ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਕਿ ਇੱਕ ਪੰਜਾਬਣ ਨਾਲ ਇੱਕ ਕਾਲਾ ਕਿਵੇਂ ਧੱਕਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਕੋਈ ਵਿਦੇਸ਼ ਦੀ ਵੀਡੀਓ ਨਹੀਂ, ਇਹ ਸਾਡੇ ਪੰਜਾਬ ਦੀ ਵੀਡੀਓ ਹੈ। ਤੇ ਵੀਡੀਓ ਦੇ ਵਿੱਚ ਤੁਸੀਂ ਆਸ-ਪਾਸ ਪੰਜਾਬੀ ਖੜੇ ਵੀ ਵੇਖ ਸਕਦੇ ਹੋ, ਜੋ ਕਿ ਉਸ ਔਰਤ ਦੀ ਮਦਦ ਕਰਨ ਦੀ ਬਜਾਏ ਉਸ ਔਰਤ ਨੂੰ ਕਹਿ ਰਹੇ ਆ ਕਿ ਸਾਡੀ ਦੁਕਾਨ ਤੋਂ ਦੂਰ ਹੋ ਜਾ, ਕਿਉਂਕਿ ਇਹ ਕਾਲਾ ਇਸ ਔਰਤ ਦੇ ਨਾਲ ਗਲਤ ਹਰਕਤ ਕਰਦਾ ਸੀ। ਪਿੱਛੋਂ ਫਿਰ ਇੱਕ ਬੰਦਾ ਵੀਡੀਓ ਬਣਾਉਂਦਾ ਹੈ ਤੇ ਉਸ ਔਰਤ ਦੀ ਮਦਦ ਕਰਦਾ ਹੈ। ਤੁਸੀਂ ਅੱਗੇ ਪੂਰੀ ਵੀਡੀਓ ਵੇਖ ਸਕਦੇ ਹੋ।
ਪਹਿਲਾਂ ਮੈਂ ਖੁਦ ਦੇਖਿਆ, ਇਹ ਜਨਾਨੀ ਦੇ ਉੱਪਰ ਨੂੰ ਚੜ੍ਹਦਾ ਸੀਗਾ ਜੀ। ਆਹ ਦੇਖੋ ਜੀ। ਯਾਰ, ਤੁਸੀਂ ਉਹਨੂੰ ਕਹਿੰਦੇ ਹੋ, ਇਹਨੂੰ ਕਾਹਤੇ ਨਹੀਂ ਕਹਿੰਦੇ ਸਾਰੇ ਤੁਸੀਂ? ਇਹ ਦੱਸੋ, ਕਾਹਤੇ ਪਰੇ ਹੋ ਜਾਣ ਉਹ? ਇਹਨੂੰ ਕਾਹਤੇ ਨਹੀਂ ਕਹਿੰਦੇ ਤੁਸੀਂ? ਦੇਖੋ ਜੀ, ਦੇਖੋ, ਜਨਾਨੀਆਂ ਨਾਲ ਕਰਦੇ ਧੱਕੇਸ਼ਾਹੀ। ਦੇਖੋ, ਜਨਾਨੀਆਂ ਨਾਲ ਧੱਕੇਸ਼ਾਹੀ ਕਰਦੇ।
ਦੋਸਤੋ, ਇਹ ਵੀਡੀਓ ਨਾ ਸਮਰਾਲਾ ਦੀ ਹੈ ਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇੱਕ ਬੰਦਾ ਵਿਦੇਸ਼ ਤੋਂ ਆ ਕੇ ਪੰਜਾਬ ਦੀ ਇੱਕ ਔਰਤ ਦੇ ਨਾਲ ਗਲਤ ਹਰਕਤ ਕਰਦਾ ਹੈ ਤੇ ਸਾਡੀ ਲੋਕਾਂ ਦੀ ਵੇਖੋ ਕਿੰਨੀ ਜ਼ਮੀਰ ਮਰ ਚੁੱਕੀ ਹੈ, ਉਸ ਔਰਤ ਦੀ ਮਦਦ ਕਰਨ ਦੀ ਬਜਾਏ ਉਹਨੂੰ ਕਹਿ ਰਹੇ ਹੈ ਕਿ ਸਾਡੀ ਦੁਕਾਨ ਤੋਂ ਪਾਸੇ ਹੋ ਜਾ। ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।